ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਲਾਲੀ ਦੇ ਕੋਲ। ਬਹੁਤੇ ਵੀਰ ਜਾਣਦੇ ਹੋਣਗੇ ਜਿਹੜੇ ਪਸ਼ੂ ਵਪਾਰ ਦੇ ਨਾਲ, ਚਾਹੇ ਘੋੜਿਆਂ ਦੇ ਵਪਾਰ ਦੇ ਨਾਲ ਕਾਫੀ ਜ਼ਿਆਦਾ ਜਿਨ੍ਹਾਂ ਦਾ ਗੂੜਾ ਰਿਸ਼ਤਾ ਸੰਬੰਧ ਰੱਖਦੇ ਆ, ਉਹਨਾਂ ਨੂੰ ਨਾਰਮਲੀ ਪਤਾ ਲੱਗ ਜੂਗਾ ਵੀਰ ਲਾਲੀ ਦਾ ਪਿੰਡ ਜਿਹੜਾ ਦੋਸਤੋ ਨੱਥੂ ਚੱਕ ਆ। ਤੇ ਪਿਛਲੇ ਕੁਝ ਕੁ ਸਮੇਂ ਦੇ ਦੌਰਾਨ ਜਿਹੜਾ ਦੋਸਤੋ ਪਸ਼ੂ ਪਸ਼ੂਆਂ ਦੇ ਵਿੱਚ ਦੇਖੀਏ ਤੇ ਮੱਝਾਂ ਦਾ ਵਪਾਰ ਦਾ ਕੰਮ ਵੀ ਸ਼ੁਰੂ ਕੀਤਾ ਤੇ ਘੋੜੀਆਂ, ਘੋੜੇ, ਵਛੇਰੀਆਂ, ਵਛੇਰੇ ਜਿਹੜੇ ਦੋਸਤੋ ਕਾਫੀ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਵੀਰ ਦੱਸਦਾ ਵੀ ਕਾਫੀ ਸੇਲ ਪਰਚੇਜ ਕੀਤੇ ਆ ਤੇ ਵੇਚੇ ਵੀ ਬਹੁਤ ਜ਼ਿਆਦੇ ਆ ਤੇ ਪਰਚੇਜ ਵੀ ਕਾਫੀ ਕੀਤੇ ਆ। ਸੋ ਬਿਲਕੁਲ ਜਿਹੜਾ ਦੋਸਤੋ ਪਿੰਡ ਦੀ ਗੱਲ ਕਰ ਲਈਏ ਤੇ ਕੈਰੋਂ ਦੇ ਲਾਗੇ ਆ, ਲੋਕਾ ਪਿੰਡ ਥੋੜੀ ਦੂਰੀ ਤੇ ਆ। ਸੋ ਖਾਸ ਵਿਜ਼ਿਟ ਤੁਸੀਂ ਅੱਜ ਜਿੰਨੇ ਨਗ ਦਿਖਾਊਂਗਾ ਮੈਂ ਤੁਹਾਨੂੰ, ਮੱਝਾਂ ਝੋਟੀਆਂ ਹੋਣਗੀਆਂ, ਘੱਟੋ ਘੱਟ ਪੰਜ ਨਗ ਨੇ, ਜਿਨ੍ਹਾਂ ਦੇ ਵਿੱਚੋਂ ਕੋਈ ਚਾਰ ਨਗ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਇੱਕ ਮੱਝ ਹੋਊਗੀ, ਉਹ ਬੇਸ਼ੱਕ ਗੱਭਣ ਆ, ਠੀਕ ਆ ਜੀ, ਤਿਆਰੀ ਦੇ ਵਿੱਚ ਆ, ਕੋਈ ਪੰਜ ਚਾਰ ਦਿਨ ਹਜੇ ਸਮਾਂ, ਕੋਈ ਛੇ ਦਿਨ ਲੈ ਜਾਊਗੀ ਸੂਣ ਦੇ ਵਿੱਚ। ਤੇ ਡਿਟੇਲ ਆਪਾਂ ਜਿਹੜੀ ਆ ਦੋਸਤੋ ਵੀਰ ਲਾਲੀ ਦੇ ਨਾਲ ਗੱਲਬਾਤ ਕਰ ਲਾਂਗੇ, ਬੈਕ ਸਾਈਡ ਮੇਰੇ ਪੂਰੀ ਗੱਲਬਾਤ ਕਰਨਗੇ। ਸੋ ਠੀਕ ਹੈ ਜੀ। ਬਾਕੀ ਜਿੱਦਾਂ ਮੈਂ ਦੋਸਤੋ ਜ਼ਿਕਰ ਕੀਤਾ ਵੀ ਘੋੜੀਆਂ ਦਾ, ਵਛੇਰੀਆਂ ਦਾ ਸੇਲ ਪਰਚੇਜ ਦਾ ਕੰਮ ਵੱਡੇ ਚੰਗੀ ਪੱਧਰ ਤੇ ਕੀਤਾ ਤੇ ਇਸੇ ਤਰ੍ਹਾਂ ਜਿਹੜੇ ਦੋਸਤੋ ਮੈਦਾਨ ਦੇ ਵਿੱਚ ਕਾਫੀ ਸਮੇਂ ਪਹਿਲਾਂ ਵੀ ਜਿਹੜੇ ਦੋਸਤੋ ਉਤਰੇ ਨੇ ਮੱਝਾਂ ਝੋਟੀਆਂ ਇਸ ਵਪਾਰ ਨੂੰ, ਇਸ ਕਿੱਤੇ ਨੂੰ ਲੈ ਕੇ। ਤੇ ਅੱਜ ਜਿਹੜੇ ਨਗ ਹੋਣਗੇ ਦੋਸਤੋ ਬਿਲਕੁਲ ਖੋਲ ਕੇ ਤੋੜ ਕੇ ਦਿਖਾਵਾਂਗੇ, ਤਸੱਲੀ ਨਾਲ ਡਿਟੇਲ ਲੈ ਲਾਂਗੇ, ਸੂਬੇ ਕਿੰਨਵੇਂ ਆ, ਕੀ ਥੱਲੇ ਮਿਲਕ ਰਿਕਾਰਡ ਆ, ਰੇਟ ਪੜਤਾ ਕੀ ਆ, ਪੂਰੀ ਗੱਲਬਾਤ ਕਰ ਲਾਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਲਾਲੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਲਾਲੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਹਾਂ, ਵਧੀਆ ਜੀ।
ਠੀਕ। ਲਾਲੀ ਵੀਰੇ, ਪਸ਼ੂ ਵਪਾਰ ਦੀ ਜੇਕਰ ਗੱਲ ਕਰ ਲਈਏ, ਘੋੜੀਆਂ ਦਾ ਤੇ ਕਾਫੀ ਵਛੇਰੀਆਂ ਵੇਚੀਆਂ, ਬੜੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ।
ਹਾਂ ਹਾਂਜੀ ਹਾਂਜੀ ਹਾਂਜੀ।
ਤਕਰੀਬਨ ਕਿੰਨਾ ਕੁ ਸਮਾਂ ਪਹਿਲਾਂ ਜਿਹੜੀ ਇਹ ਗੱਲਬਾਤ ਸਟਾਰਟ ਕੀਤੀ ਆਪਾਂ, ਕਦੋਂ ਤੋਂ ਜਿਹੜਾ?
ਸਤਾਰਾਂ ਅਠਾਰਾਂ ਸਾਲ ਹੋ ਗਏ ਬਾਈ।
ਸਤਾਰਾਂ ਅਠਾਰਾਂ ਸਾਲ।
ਹਾਂਜੀ।
ਤੇ ਮੱਝਾਂ ਦੀ ਫਿਰ ਕਦੋਂ ਕੁ ਵਿਉਂਤ ਬਣੀ ਹੈ?
ਮੱਝਾਂ ਪਹਿਲਾਂ ਵੀ ਲੈ ਆਈ ਦੀਆਂ ਸੀ, ਹੁਣ ਵੀ ਲਿਆਂਦੀਆਂ ਸੀਗੀਆਂ।
ਅੱਛਾ ਜੀ,
ਤੇ ਆਹ ਦੋ ਮੱਝਾਂ, ਇੱਕ ਮੱਝ ਘਰ ਦੀ ਸੀਗੀ, ਉਹ ਸੇਲ ਕਰਨੀ, ਜੇ ਝੋਟੀਆਂ 'ਚੋਂ ਕੋਈ ਹੋ ਜਾਊਗੀ ਉਹ ਕਰ ਲਾਂਗੇ ਝੋਟੀਆਂ ਵੀ।
ਹਾਂਜੀ, ਹਾਂ ਠੀਕ ਆ।
ਹਾਂਜੀ, ਇਹ ਐਤਕੀ ਲੈ ਕੇ ਆਏ।
ਅੱਜ ਫਿਲਹਾਲ ਜਿਹੜੇ ਨਗ ਪੰਜ ਦਿਖਾ ਦਾਂਗੇ।
ਹਾਂਜੀ, ਪੰਜ ਹੀ ਵਿਖਾ ਦਾਂਗੇ ਜੀ।
ਠੀਕ ਆ, ਪੰਜ ਨਗ ਦਿਖਾ ਦਾਂਗੇ ਤੇ ਗੱਲਬਾਤ ਆਪਾਂ ਨਾਲੋਂ ਨਾਲ ਹੀ ਸਟਾਰਟ ਕਰਦੇ ਆ, ਖੋਲ ਕੇ ਤੋੜ ਕੇ ਵੀ ਦਿਖਾਵਾਂਗੇ ਦੋਸਤੋ।
ਠੀਕ ਹੈ ਜੀ।
ਤੇ ਪਹਿਲੇ ਨੰਬਰ ਤੇ ਆ ਜਾਓ, ਆਪਾਂ ਇੱਧਰੋਂ ਸਟਾਰਟ ਕਰ ਲਈਏ।
ਹਾਂ, ਗੱਭਣ ਜੀ।
ਆ ਗੱਬਣ ਜਿਹੜੀ ਲਾਲੀ ਵੀਰ, ਜਿਹੜੀ ਆ ਮੱਥੇ 'ਚ ਫੁੱਲ ਆ, ਮਗਰਲੀਆਂ ਲੱਤਾਂ ਪੈਰਾਂ ਬਿਲਕੁਲ ਧੋਤੇ ਪੈਰ, ਇਹ ਕੀ ਡਿਟੇਲ ਆ ਇਸ ਮੱਝ ਦੀ?
ਹਾਂਜੀ, ਇਹ ਤੀਜੇ ਸੂਏ ਸੂਣਾ ਜੀ ਮੱਝ।
ਤੀਜਾ ਸੂਆ ਸੂਣਾ।
ਹਾਂ।
ਤੇ ਇਹ ਮਤਲਬ ਕਿ ਅੱਗੇ ਵਪਾਰ ਦੇ ਕੰਮ 'ਚ ਹੀ ਆਈ ਹੈ ਕਿ ਘਰੇਲੂ ਆ?
ਨਹੀਂ ਨਹੀਂ, ਇਹ ਘਰੇਲੂ ਆ ਮੱਝ।
ਘਰ ਦੀ ਰੱਖੀ ਹੋਈ ਮੱਝ ਹੀ ਆ।
ਹਾਂ, ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ।
ਠੀਕ ਹੈ ਜੀ,
ਵੇਖੋ ਐਤਕੀ ਕੀ ਕਰਦੀ ਆ।
ਠੀਕ ਆ।
ਹਾਂ, ਪੰਜ ਛੇ ਦਿਨ ਲੈ ਜੂਗੀ ਜੀ।
ਤਾਂ ਦਿਨ ਘੱਟੋ ਘੱਟ ਕਿੰਨੇ ਲੈ ਜੂ? ਠੀਕ ਆ, ਪੰਜ ਛੇ ਦਿਨ ਲੈ ਜੂ।
ਹਾਂ।
ਖੋਲ ਕੇ ਦਿਖਾਈਏ ਜੀ। ਪੰਜ ਛੇ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ। ਤੇ ਪਿੱਠ ਪੁੱਠਾ ਵੇਖੋਗੇ ਤੁਸੀਂ, ਪੂਰੀ ਪੇਟ ਵਾਲੇ ਪਾਸੋਂ ਵੇਖੋਗੇ, ਸਿੰਗਲ ਹੱਡੀ ਦੀ ਭਾਰੀ ਮੈਂ ਆ, ਠੀਕ ਆ। ਮੱਝ ਪੂਰੀ ਭਾਰੀ ਆ, ਵਜਨ ਲੋਡ ਵਾਲੀ ਆ। ਸੋ ਬਾਕੀ ਸੂਆ ਵੀਰਾਂ ਦਾ ਵੀ ਤੀਜਾ ਸੂਣਾ ਇਹਨੇ ਤੇ ਥਣ ਚੱਡਾ ਚੰਗਾ। ਬਾਕੀ ਚੌਦਾਂ ਪੰਦਰਾਂ ਕਿਲੋ ਪਹਿਲਾਂ ਸੂਏ 'ਚ ਦਿੱਤਾ ਦੁੱਧ, ਤੇਰਾਂ ਚੌਦਾਂ, ਤੇਰਾਂ ਚੌਦਾਂ।
ਨਹੀਂ, ਤੇਰਾਂ ਚ ਤੇਰਾਂ ਚੌਦਾਂ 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 ਆਰਾਮ ਨਾਲ ਦਿੱਤਾ।
ਤੇਰਾਂ ਚੌਦਾਂ ਜਿਹੜਾ ਦੋਸਤੋ ਦੁੱਧ ਪਾਇਆ ਇਹਨੇ ਪਹਿਲਾਂ ਸੂਇਆਂ ਦੇ ਦੌਰਾਨ। ਤੇ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਪਤਲੀ ਜੀ ਚਮੜੀ ਹੈ ਦੋਸਤੋ। ਐਨ ਕਹਿ ਦਿੰਦੇ ਨਾ ਵੀ ਜਿਵੇਂ ਆਪਾਂ ਕਾਗਜ਼ ਵਰਗੀ ਜਿਹੜੀ ਬਿਲਕੁਲ ਪਤਲੀ ਚਮੜੀ ਹੈ। ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਢਿੱਲਾਪਣ ਬਹੁਤ ਜ਼ਿਆਦਾ ਲੇਵੇ ਦੇ ਵਿੱਚ, ਹਜੇ ਪੰਜ ਚਾਰ ਦਿਨ ਕੱਢਦੀ ਹੈ, ਠੀਕ, ਪੰਜ ਚਾਰ ਦਿਨ ਹਜੇ ਨਾਰਮਲੀ ਲੈ ਜਾਊਗੀ। ਤੇ ਬਾਡੀ weight ਪੂਰਾ, ਠੀਕ ਹੈ ਜੀ, ਕੋਈ ਵੀਰ ਆਵੇ। ਸੋ ਜਿੱਦਾਂ ਆਪਾਂ ਨਾਰਮਲੀ ਨੀਲੀ ਅਤੇ ਨੀਲੀ ਰਾਵੀ ਦੀਆਂ ਮੱਝਾਂ ਦੇਖਦੇ ਹਾਂ, ਮਧਰੀ ਡੌਲੀ ਦੀਆਂ, ਠੀਕ ਹੈ ਜੀ। ਹਾਈਟ ਤਕਰੀਬਨ, ਮੋੜ ਲਿਓ ਜੀ, ਹਾਈਟ ਤਕਰੀਬਨ ਓਡੀ ਤੁਸੀਂ ਅਕਾਊਂਟ ਕਰ ਸਕਦੇ ਹੋ। ਤੇ ਮੀਡੀਅਮ ਹਾਈਟ ਆ ਤੇ ਭਾਰੀ ਪੂਰੀ ਆ, ਠੀਕ ਹੈ ਜੀ, ਫੁੱਲ ਵਜਨ ਵਟੇ ਵਾਲੀ ਆ। ਲਓ ਜੀ। ਅੱਛਾ ਲਾਲੀ ਵੀਰ, ਕਿੰਨਾ ਕੁ ਮੁੱਲ ਫਿਰ ਲੈਣ ਦੇਣ ਕੀ ਹੋਊਗਾ ਇਸ ਮੱਝ ਦਾ?
ਇਹਦਾ ਮੁੱਲ ਅੱਸੀ ਹਜ਼ਾਰ ਤੋਂ ਮਾਨਦਾਨ ਕਰ ਦਿਆਂਗੇ।
ਅੱਸੀ ਹਜ਼ਾਰ ਚੋਂ ਥੋੜ੍ਹਾ ਬਹੁਤਾ ਥੋੜ੍ਹਾ ਬਹੁਤਾ ਮਾਣ ਤਾਣ ਕਰੋਗੇ ਕਿ ਹੋ ਜਾਊਗਾ ਖੁੱਲ੍ਹਾ ਵਿੱਚੋਂ?
ਹਾਂ, ਕੋਈ ਗੱਲ ਨਹੀਂ, ਜਿੱਦਾਂ ਦਾ ਕੋਈ ਸੱਜਣ ਆ ਗਿਆ, ਕੋਈ ਗੱਲ ਨਹੀਂ, ਕਰ ਦਾਂਗੇ।
ਹੂੰ ਕੋਈ ਦੂਰੋਂ ਨੇੜਿਓਂ ਆਏ ਤਾਂ ਜ਼ਰੂਰ ਕਰਨਾ ਹੈ।
ਹਾਂ, ਜ਼ਰੂਰ ਕਰ ਦਾਂਗੇ।
ਲਓ ਜੀ, ਠੀਕ ਆ, ਮੱਝ ਚੰਗੀ ਹੈ ਦੋਸਤੋ ਤੇ ਚਾਰ ਪੰਜ ਦਿਨ ਸਮਾਂ ਲੈ ਜੂਗੀ ਹਜੇ।
ਮੱਝ ਚੰਗੀ ਮੱਝ ਆ ਦੂਜੀ ਦੂਜੀ।
ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ। ਤੇ ਸੂਆ ਪਹਿਲਾਂ ਨਹੀਂ ਸੂਏਗੀ ਅਗਲੀ ਝੋਟੀ ਸੂਈ ਹੈ ਨਾ?
ਹਾਂ, ਇਹ ਪਹਿ ਪਹਿਲੇ ਸੂਏ। ਹਾਂਜੀ, ਹਾਂ, ਸੂਈ ਆ ਤੇ ਤੇ ਪੰਦਰਾਂ ਕੁ ਦਿਨਾਂ ਦੀ ਸੂਈ ਆ, ਕੱਟਾ ਮਗਰ ਇਹਦੇ, ਤੇ ਦਸ ਕਿੱਲੋ ਠੰਡਾ ਦੁੱਧ ਤਿਆਰ ਹੈ ਜੀ।
ਹਾਂਜੀ ਹਾਂ। ਲਓ ਜੀ, ਦਸ ਕਿੱਲੋ ਬਿਲਕੁਲ ਠੰਡਾ ਦੁੱਧ ਤਿਆਰ ਆ ਦੋਸਤੋ।
ਹਾਂ,
ਤੇ ਪਹਿਲਾ ਸੂਆ ਜਿਹੜੀ ਇਹ ਝੋਟੀ ਸੂਈ ਆ ਵੀਰ ਕਹਿੰਦਾ। ਤੇ ਆਹ ਫੇਸ ਕੁਆਲਿਟੀ ਆ, ਮਗਰ ਕੱਟਾ, ਇੱਕ ਰੰਗ ਕਾਲੀ ਹੈ, ਠੀਕ ਹੈ ਜੀ।
ਇੱਕ ਰੰਗ ਕਾਲੀ ਆ।
ਸ਼ਾਹੀ ਸ਼ੂਈ ਵੇਖੋ ਤੁਸੀਂ, ਬਿਲਕੁਲ ਜੈਟ ਬਲੈਕ। ਤੇ ਦੁੱਧ ਹੁਣ ਵੀ ਹੋਊਗਾ ਨੌ ਦਸ ਦੇ ਗੇੜ, ਠੀਕ ਹੈ।
ਹਾਂ, ਦਸ ਕਿੱਲੋ ਦੁੱਧ ਹੈ।
ਦਸ ਕਿੱਲੋ ਜਿਹੜਾ ਦੁੱਧ ਦੋਸਤੋ ਤੁਸੀਂ ਦੋ ਡੰਗ ਕੋਈ ਵੀਰ ਚਵਾਈ ਕਰ ਸਕਦਾ। ਆਰਡਰ ਜਿਹੜਾ ਬਿਲਕੁਲ ਚੌਰਸ ਲੇਵਾ, ਧਾਰਾਂ ਧੂਰਾਂ ਬਰਾਬਰ ਹੈ ਜੀ।
ਐ ਬਿਲਕੁਲ ਜੀ, ਬਿਲਕੁਲ।
ਲਓ ਜੀ,
ਪੰਜਾਬ ਦੀ
ਆਹ ਕਰੋ ਚੈੱਕ ਜੀ। ਸੋ ਬਾਕੀ ਚਵਾਈ ਜਿਹੜੀ ਦੋਸਤੋ ਅਗਲੇ ਪਿਛਲੇ ਥਣਾਂ ਦੀ ਬਰਾਬਰ ਤੁਸੀਂ ਕਰ ਲਿਓ, ਟਾਈਮ ਤੋਂ ਟਾਈਮ ਚਵਾਈ ਕਰ ਲਿਓ। ਤੇ ਮਾਰਨਿੰਗ ਵੀਰ ਜੀ ਕਿੰਨੇ ਕੁ ਵਜੇ ਚਵਾਈ ਕਰੀ ਹੋਈ ਹੈ?
ਅਸੀਂ ਸੱਤ ਸਵਾ ਸੱਤ ਚੋਣੇ ਜੀ, ਇਹ ਨਿੱਕਾ ਹੀ ਆ ਕੇ ਚੋਂਦਾ।
ਠੀਕ ਹੈ, ਠੀਕ ਹੈ, ਸੱਤ ਸਵਾ ਸੱਤ ਜਿਹੜੀ ਦੋਸਤੋ ਚਵਾਈ ਦਾ ਸਮਾਂ ਸਵੇਰੇ ਤੇ ਸ਼ਾਮ ਦਾ। ਸੋ ਬਾਕੀ ਹਵਾਨਾ ਬਿਲਕੁਲ ਮੁੱਠੀ ਦਾ ਥਣ, ਚਵਾਈ ਚੰਗੀ ਕਰਾ ਦੂਗੀ। ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ, ਠੀਕ ਹੈ ਜੀ, ਪਚਾਸੀ ਹਜ਼ਾਰ ਦੋਸਤੋ ਮੁੱਲ ਰਹੂਗਾ, ਠੀਕ ਆ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਦਾ।
ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਇਹ ਝੋਟੀ ਆ ਗਈ, ਪਹਿਲਾਂ ਨਹੀਂ ਆ।
ਇਹ ਇਹ ਵੀ ਪਹਿਲੇ ਸੂਏ ਝੋਟੀ ਹੈ ਜੀ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀ ਮੰਨ ਲਓ ਪੰਦਰਾਂ ਸੋਲਾਂ ਦਿਨ ਇਹਨੂੰ ਹੋ ਗਏ ਜੀ ਸੂਈ ਨੂੰ।
ਪੰਦਰਾਂ ਸੋਲਾਂ ਦਿਨ। ਬੱਚਾ ਥੱਲੇ ਕੀ ਪਾਇਆ ਨੇ?
ਇਹਦੇ ਇਹ ਕੱਟਾ ਜੀ ਇਹਦੇ ਮਗਰ।
ਕੱਟਾ। ਦੁੱਧ ਕਿੰਨਾ ਹਾਜ਼ਰ ਵੀਰ?
ਹਾਂ, ਮੂੰਹੋਂ ਚੌਗੀ ਆ ਇਹ।
ਹਾਂਜੀ,
ਦੁੱਧ ਇਹਦੇ ਥੱਲੇ ਅੱਠ ਨੌ ਕਿੱਲੋ ਠੰਡਾ ਦੁੱਧ ਹੈਗਾ।
ਠੀਕ ਹੈ ਜੀ, ਅੱਠ ਨੌ ਕਿੱਲੋ ਜਿਹੜਾ ਦੋਸਤੋ, ਅੱਠ ਤੋਂ ਪਲੱਸ ਅੱਠ ਨੌ ਕਿੱਲੋ ਖੁੱਲਾ ਜਿਹੜਾ ਦੋਸਤੋ ਦੁੱਧ, ਮਤਲਬ ਵੀ ਠੰਡਾ ਕਰਕੇ ਦੁੱਧ ਜਿਹੜਾ ਹੈਗਾ, ਠੀਕ ਆ। ਝੱਗ ਵਾਲਾ ਵਿਖਾਲਾ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਵੱਧ ਹੋ ਸਕਦਾ। ਤੇ ਕੱਦ ਕਾਠ ਜਿਹੜਾ ਪੂਰਾ ਉੱਚਾ ਹੈ।
ਹਾਈਟ ਕੱਦ ਪੂਰੀ ਹੈ ਤੇ ਮੂੰਹੋਂ ਦੰਦੋਂ ਜੇਕਰ ਗੱਲ ਕਰੀਏ ਤੇ ਚੌਗੀ ਆ, ਚਾਰ ਦੰਦ ਆ, ਠੀਕ ਹੈ ਜੀ। ਤੇ ਸਿੰਗੀ ਸੁੰਗੀ ਵਧੀਆ ਬਿਲਕੁਲ ਤੇ ਕੱਦ ਪੂਰਾ ਉੱਚਾ, ਠੀਕ ਹੈ ਜੀ। ਨਾਰਮਲੀ ਜੇਕਰ ਆਪਾਂ ਜੱਜਮੈਂਟ ਤੁਸੀਂ ਕਰਦੇ ਹੋਵੋਗੇ ਤਾਂ ਪਤਾ ਲੱਗ ਜੂਗਾ ਵੀ ਫੁੱਲ ਵੱਡੀ ਹਾਈਟ ਆ ਤੇ ਬਿਲਕੁਲ ਨਵੀਂ ਝੋਟੀ ਆ, ਪਹਿਲਾ ਸੂਆ ਸੂਈ, ਪੰਦਰਾਂ ਦਿਨ ਦਾ ਸਮਾਂ ਹੋ ਗਿਆ। ਬਾਕੀ ਬੱਚੇ ਜਿਹੜੇ ਆ ਦੋਸਤੋ ਬਿਲਕੁਲ ਤੁਹਾਨੂੰ ਦਿਖਾ ਦਾਂਗੇ, ਕੱਲਾ ਕੱਲਾ ਬੱਚਾ ਦਿਖਾ ਦਾਂਗੇ ਇਹਨਾਂ ਮੱਝਾਂ ਝੋਟੀਆਂ ਦੇ। ਤੇ ਆਹ ਵੇਖੋ ਜੀ ਥਾਮੇ ਦਾ। ਬਾਕੀ ਚਵਾਈ ਚੁਵੀ ਵਧੀਆ ਲੱਗੀ ਹੈ ਜੀ।
ਬਿਲਕੁਲ ਬਿਲਕੁਲ, ਬਹੁਤ ਸੋਹਣਾ ਪਸ਼ੂ ਆ ਵੀ ਚੰਗਾ।
ਇਹਦਾ ਮੁੱਲ ਕੀ ਰਹੂਗਾ ਵੀਰ ਲਾਲੀ?
ਇਹਦਾ ਪਚਾਸੀ ਹਜ਼ਾਰ ਰੁਪਈਆ ਸਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਆਹ ਸਿੰਗ ਨਾ ਪਲਵਾ ਲਵਾ ਕੇ ਅਗਲੇ ਬੰਨੇ ਨਾ ਉਸਾੜਿਆ ਸੀ, ਉਹ ਰਿੜਨਾ ਪੈ ਗਿਆ।
ਉਹ ਟੌਪ ਨੋਕ ਜੀ ਤੋਂ।
ਹਾਂ, ਨੋਕ ਵੱਢਣੀ ਪੈ ਗਈ।
ਹੂੰ ਲਓ ਜੀ, ਆਹ ਝੋਟੀ ਹੈ ਦੋਸਤੋ, ਜ਼ਰੂਰ ਤੁਸੀਂ ਰਾਏ ਮਸ਼ਵਰਾ ਕਰ ਲਿਓ।
ਹਾਂਜੀ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਵਿਖਾਉਣੇ ਆ, ਪਹਿਲਾਂ ਨਹੀਂ ਸੂਈ ਇਹ ਵੀ, ਠੀਕ ਆ।
ਹਾਂ, ਇਹ ਵੀ ਪਹਿਲਣ ਝੋਟੀ ਆ।
ਚੌਥੇ ਨੰਬਰ ਤੇ ਵੇਰਵਾ ਪਾ ਦਿੰਨੇ ਆ, ਪਹਿਲਣ ਝੋਟੀ ਸੂਈ ਆ। ਤੇ ਬੱਚਾ ਇਹਨੇ ਕੀ ਪਾਇਆ ਜੀ?
ਇਹਦੇ ਮਗਰ ਕੱਟੀ
ਇਹਦੇ ਮਗਰ ਕੱਟੀ ਹੈ। ਦੁੱਧ ਕਿੰਨਾ ਹਾਜ਼ਰ ਹੈ ਜੀ?
ਇਹ ਥੱਲੇ ਠੰਡਾ ਗਿਆਰਾਂ ਕਿਲੋ ਦੁੱਧ ਹੈ।
ਗਿਆਰਾਂ ਕਿਲੋ। ਦਿਨ ਇਹਨੂੰ ਵੀ ਉਹਨੇ ਕੀ ਹੋਏ, ਪੰਦਰਾਂ ਕੀ ਅੱਠ ਦਸ ਦਿਨ ਹੋ ਗਏ, ਠੀਕ ਆ।
ਹਾਂ, ਇਹਨੇ ਇਹਨੇ ਇਹਨੂੰ ਅੱਠ ਦਸ ਦਿਨ ਹੋ ਗਏ। ਕੱਟੀ ਆ ਜੇ ਮਗਰ।
ਅੱਠ ਦਸ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ। ਸੂਆ ਫਸਟ ਟਾਈਮਰ ਆ, ਪਹਿਲਾ ਸੂਆ ਸੂਈ ਆ ਤੇ ਮਗਰ ਕੱਟੀ ਆ, ਸੂਆ ਪਹਿਲਾ। ਦੁੱਧ ਜਿਹੜਾ ਦੋਸਤੋ ਘੱਟੋ ਘੱਟ ਵੀ ਦਸ ਲੀਟਰ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ।
ਵਧੂਗਾ ਦਸ ਤੋਂ ਦਸ।
ਠੀਕ ਹੈ ਜੀ, ਠੀਕ ਹੈ ਜੀ। ਤੇ ਮਗਰ ਕੱਟੀ ਆ ਦੋਸਤੋ, ਠੀਕ ਆ। ਬਾਕੀ ਪਹਿਲੀਆਂ ਝੋਟੀਆਂ ਥੱਲੇ ਬੱਚੇ ਸੀ, ਮੇਲ ਕਾਫ ਸੀ, ਇਹਦੇ ਥੱਲੇ ਫੀਮੇਲ ਕਾਫ ਆ। ਤੇ ਮੁੱਲ ਇਹਦਾ ਕੀ ਰਹੂਗਾ ਚੌਥੇ ਨੰਬਰ ਤੇ ਜਿਹੜੀ ਹੁਣ ਆਪਾਂ ਦਿਖਾਤੀ ਹੈ ਜੀ?
ਇਹਦਾ ਵੀ ਪਚਾਸੀ ਹਜ਼ਾਰ ਜੀ।
ਪਚਾਸੀ।
ਹਾਂ,
ਲਾਲੀ ਵੀਰ, ਚਵਾ ਪਸਮਾ ਸਾਰੀਆਂ ਤੇ ਐਵਰੇਜ ਕੱਢੀਏ ਤੇ ਵਧੀਆ ਚੰਗੇ ਆ।
ਬਹੁਤ ਬਹੁਤ ਸੋਹਣੇ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ।
ਠੀਕ ਆ ਜੀ।
ਹਾਂ,
ਇਸ ਤੋਂ ਬਾਅਦ ਆਹ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਝੋਟੀ ਕਹਿਣ ਨੂੰ ਤਾਂ ਭਾਵੇਂ ਪਹਿਲਾਂ ਹੀ ਕਹਿ ਦਈਏ, ਪਰ ਦੂਜੇ ਸੂਏ ਆ।
ਦੂਜਾ ਸੂਆ, ਸਮਾਂ,
ਹਾਂ, ਸਮਾਂ ਇਹਨੂੰ ਦਸ ਦਿਨ, ਅੱਠ ਅੱਠ ਦਿਨ, ਅੱਠ ਤੋਂ ਦਸ ਦਿਨ।
ਬੱਚਾ ਕਿਹਦੇ ਥੱਲੇ ਜੀ?
ਕੱਟੀ ਜੀ ਇਹਦੇ ਮਗਰ।
ਕੱਟੀ ਆ।
ਹਾਂ, ਦੁੱਧ ਇਹ ਥੱਲੇ ਦਸ ਪਲੱਸ।
ਦੁੱਧ ਹਾਜ਼ਰ ਕੀ ਹੈ ਜੀ? ਠੀਕ ਆ, ਦਸ ਪਲੱਸ ਜਿਹੜਾ ਦੋਸਤੋ ਦੁੱਧ ਇਹਦੇ ਕੋਲ ਹਾਜ਼ਰ ਆ ਤੇ ਸਮਾਂ ਵੀ ਹਜੇ ਥੋੜ੍ਹਾ ਹੀ ਹੋਇਆ, ਠੀਕ ਹੈ ਜੀ। ਆ ਜੋ ਮੈਲਿਓ ਪਸ਼ੂ ਆ, ਜਿੰਨੀਆਂ ਝੋਟੀਆਂ ਦਿਖਾਈਆਂ ਕੁਝ ਕੁ ਪਸ਼ੂ ਹਜੇ ਮੈਲਿਓ ਚੱਲਣੇ ਆ, ਠੀਕ ਆ, ਕਿਉਂਕਿ ਦਸ ਕੁ ਦਿਨ ਪੰਦਰਾਂ ਕੁ ਦਿਨ ਇੱਥੇ ਕੁ ਜਿਹੜਾ ਸਮਾਂ ਚੱਲ ਰਿਹਾ। ਤੇ ਬਾਕੀ ਆਹ ਥਣ ਲੇਵਾ। ਸੂਆ ਤੇ ਦੂਜਾ ਦੱਸਦਾ ਨਾ ਇਹਦਾ ਜੀ, ਦੂਜਾ ਸੂਆ।
ਹਾਂ, ਦੂਜਾ ਸੂਆ ਜੀ।
ਠੀਕ ਹੈ। ਬਾਕੀ ਜਿਹੜੀਆਂ ਆਪਾਂ ਵੀਰ ਜੀ ਇਹ ਚੌਥੇ ਨੰਬਰ ਤੇ ਇੱਕ ਤੇ ਇੱਕ ਪੰਜਵੇਂ ਨੰਬਰ ਤੇ ਆ ਦਿਖਾਤੀ ਆ, ਇਹਨਾਂ ਕੋਲ ਮਤਲਬ ਜਿਹੜਾ ਠੰਡਾ ਕਰਕੇ ਦੁੱਧ ਦਸ ਦਸ ਕਿਲੋ ਹੈਗਾ।
ਇਹ ਇਹ ਝੋਟੀ ਜਿਹੜੀ ਪਹਿਲੇ ਸੂਏ, ਇਹਦੇ ਥੱਲੇ ਦਸ ਗਿਆਰਾਂ ਗਿਆਰਾਂ ਕਿਲੋ ਠੰਡਾ ਹੋਊਗਾ ਦੁੱਧ।
ਹਾਂਜੀ।
ਉਹਦੇ ਥੱਲੇ ਦਸ ਕਿਲੋ ਦੁੱਧ ਹੈਗਾ ਠੰਡਾ ਹੀ ਦੂਜੇ ਸੂਏ ਵਾਲੀ ਥੱਲੇ।
ਹੂੰ ਠੀਕ ਹੈ ਜੀ,
ਹਾਂ, ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ, ਟਾਈਮ ਦਾ ਟਾਈਮ ਡੰਗ ਕੋਈ ਚਵਾਈ ਕਰ ਲਈ।
ਠੀਕ ਹੈ। ਤੇ ਮੁੱਲ ਕੀ ਰਹੂਗਾ ਜਿਹੜੀ ਆਪਾਂ ਲਾਸਟ ਤੇ ਦਿਖਾਈਏ ਜੀ?
ਮੁੱਲ ਇਹਦਾ ਅੱਸੀ ਹਜ਼ਾਰ ਰੁਪਇਆ।
ਅੱਸੀ। ਮਤਲਬ ਕਿ ਓਵਰਆਲ ਜਿੰਨੇ ਪਸ਼ੂ ਆਪਾਂ ਦਿਖਾਏ ਆ, ਇੱਕ ਐਵਰੇਜ ਆ ਵੀ ਅੱਸੀ ਪਚਾਸੀ ਬਿਆਸੀ ਦੇ ਘਰ 'ਚ ਹੀ ਆ ਸਾਰੇ ਆਪਣੇ, ਠੀਕ ਆ।
ਹਾਂਜੀ।
ਤੇ ਲਾਲੀ ਵੀਰ, ਇੱਕ ਸੰਪਰਕ ਨੰਬਰ ਦੱਸੀਏ ਭੈਣ ਭਰਾਵਾਂ ਨੂੰ ਆਪਣੇ।
ਅਠਾਨਵੇਂ ਇੱਕ ਸਤਵੰਜਾ ਉਣਾਨਵੇਂ ਜ਼ੀਰੋ ਚੌਂਹਠ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਲਾਲੀ, ਪਿੰਡ ਨੱਥੂ ਚੱਕ। ਤੁਸੀਂ ਖਾਸ ਵਿਜ਼ਿਟ ਕਰ ਲਿਓ, ਲੌਕੇ ਦੇ ਬਿਲਕੁਲ ਨਜ਼ਦੀਕ ਪਿੰਡ ਆ। ਤੇ ਬੱਚੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਚਾਰ ਬੱਚੇ ਆ, ਚਾਰੇ ਮੱਝਾਂ ਸੂਈਆਂ ਨੇ। ਇੱਕ ਪੰਜਵੀਂ ਜਿਹੜੀ ਆ ਦੋਸਤੋ, ਸਟਾਰਟਿੰਗ ਤੋਂ ਫਸਟਲੀ ਮੈਂ ਸ਼ੇਅਰ ਕਰਤੀ ਸੀ ਇਨਫੋਰਮੇਸ਼ਨ ਤੁਹਾਡੇ ਨਾਲ, ਉਹ ਗੱਭਣ ਆ, ਬਾਕੀ ਸਾਰੇ ਪਸ਼ੂ ਸੂਏ ਸਵਾਏ ਆ। ਆਹ ਬੱਚੇ ਦਿਖਾ ਦਿੰਦੇ ਆ। ਅੱਛਾ ਵੀਰ ਜੀ, ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਸੀ ਝੋਟੀ,
ਉਹਨਾਂ ਦੇ ਉਹ ਕੱਟੇ ਆ ਜੀ ਦੋਵੇਂ।
ਉਹ ਦੋਨੋਂ ਕੱਟੇ ਉਹ ਜਿਹੜੇ ਆ, ਆਹ ਦੇਖੋ,
ਪੰਦਰਾਂ ਪੰਦਰਾਂ ਵਾਲੀਆਂ ਸੂਈਆਂ ਉਹ।
ਠੀਕ ਆ। ਪੰਦਰਾਂ ਪੰਦਰਾਂ ਦਿਨ ਦੀਆਂ ਜਿਹੜੀਆਂ ਦੋਸਤੋ ਪਹਿਲੇ ਸੈਕਿੰਡ ਤੇ ਥਰਡ ਨੰਬਰ ਤੇ ਦਿਖਾਈਆਂ ਸੀਗੀਆਂ, ਉਹਨਾਂ ਮਗਰ ਦੋ ਮੇਲ ਕਾਫ ਆ, ਇਹ ਕੱਟੇ ਆ। ਇਸ ਤੋਂ ਬਾਅਦ ਜਿਹੜੀ ਤੁਹਾਨੂੰ ਚੌਥੇ ਤੇ ਪੰਜਵੇਂ ਨੰਬਰ ਤੇ ਦਿਖਾਈ ਸੀਗੀ, ਤੇ ਉਹਨਾਂ ਮਗਰ ਇੱਕ ਕੱਟੀਆਂ, ਦੋਨੋਂ ਕੱਟੀਆਂ ਸੀ, ਇਹ ਦੋਨੋਂ ਕੱਟੀਆਂ ਉਹਨਾਂ ਮਗਰ ਸੀ।
ਨਹੀਂ, ਹਾਂ, ਦੋਨੋਂ ਕੱਟੇ ਆ।
ਇੱਕ ਜਿਹੜੀ ਚੌਥੇ ਨੰਬਰ ਤੇ ਦਿਖਾਈ ਆ ਤੇ ਇੱਕ ਪੰਜਵੇਂ ਨੰਬਰ ਤੇ ਤੁਹਾਨੂੰ ਦੂਜੇ ਸੂਬੇ ਦੇ ਵਿੱਚ ਜਿਹੜੀ ਦੋਸਤੋ ਝੋਟੀ ਦਿਖਾਈ ਹੈ, ਠੀਕ ਆ। ਤੇ ਅੱਜ ਫਿਲਹਾਲ ਆਹ ਪਸ਼ੂ ਵੀਰ ਦੇ ਕੋਲੇ ਵਿਕਾਊ ਸੀਗੇ। ਬਾਕੀ ਤੁਸੀਂ ਕੰਟੈਕਟ ਕਰ ਲਿਓ, ਚੁਆਈ ਕਰ ਲਿਓ, ਕੋਈ ਦੋ ਡੰਗ, ਕੋਈ ਵੀਰਾਂ ਦਾ ਤਿੰਨ ਡੰਗ, ਜਿੰਨਾ ਵੀ ਸਮਾਂ ਤੁਹਾਡੇ ਕੋਲ ਹੋਇਆ ਨਿਕਲਦਾ ਹੋਇਆ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਬਿਲਕੁਲ ਨਵੀਆਂ ਝੋਟੀਆਂ ਨੇ, ਇੱਕ ਮੱਝ ਤੀਜੇ ਸੂਏ ਆ, ਬਾਕੀ ਓਵਰਆਲ ਪਹਿਲਣਾ ਦੂਜੇ ਸੂਏ, ਕੋਈ ਚੌਗੀ ਮੂੰਹੋਂ ਦੰਦੋਂ ਵੀ ਤੁਹਾਨੂੰ ਦਿਖਾਤੀ ਹੈ ਝੋਟੀ। ਤੇ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਇੰਨੇ ਨਗ ਸੀਗੇ ਬਾਈ ਹੋਰਾਂ ਦੇ ਕੋਲ ਵਿਕਾਊ। ਸੋ ਜ਼ਰੂਰ ਤੁਸੀਂ ਸੰਪਰਕ ਕਰ ਲਿਓ ਦਿੱਤੇ ਹੋਏ ਨੰਬਰਾਂ ਤੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।